ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ Bhullar Talwandi Sabo ala। ਤੇ ਅੱਜ ਫੇਰ ਕੁਲਵਿੰਦਰ ਦਾ ਢੋਲ ਦਿਖਾਉਣਾ ਭਰਾ ਮੇਰੋ, ਬਹੁਤ ਘੈਂਟ ਢੋਲ ਬਣਾਇਆ ਤੇ ਸਾਡੇ ਪਿੰਡ ਦੇ ਵਿੱਚ ਬਹੁਤ ਢੋਲ ਬਣਾਤੇ ਕੁਲਵਿੰਦਰ ਨੇ। ਜੇ ਕਿਸੇ ਭਰਾ ਨੇ ਬਣਾਉਣਾ ਹੋਵੇ ਤੇ ਕੁਲਵਿੰਦਰ ਨਾਲ ਸੰਪਰਕ ਕਰ ਲਿਓ। ਤੇ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਆਪਾਂ, ਤੇ ਉਹਦਾ ਵੀ ਲੋਕਾਂ ਨੇ ਬਹੁਤ ਹੁੰਗਾਰਾ ਦਿੱਤਾ, ਪਿਆਰ ਦਿੱਤਾ ਭਰਾਵਾਂ ਨੇ। ਤੇ ਆਹ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਕਿਸਾਨਾਂ ਵਾਸਤੇ ਭਰਾ ਮੇਰੋ ਢੋਲ ਬਣਾਉਣੇ ਆਪਾਂ, ਜਿਵੇਂ ਸਪਰੇਅ ਕਰਨੀ ਹੁੰਦੀ ਹੈ ਕੋਈ ਮੂੰਗੀ ਤੇ, ਕੋਈ ਹੋਰ ਝੋਨੇ ਝਾਨੇ ਤੇ ਜਾਂ ਕਾਸੇ ਤੇ ਵੀ, ਨਰਮੇ ਨੁਰਮੇ ਤੇ ਸਪਰੇਅ ਕਰਨ ਵਾਸਤੇ ਬਹੁਤ ਵਧੀਆ ਜੁਗਾੜ ਆ। ਤੇ ਲੰਬਾਈ ਵੀ ਹੁਣ ਅੱਗੇ ਨਾਲੋਂ ਹੋਰ ਵਧਾਤੀ ਇਹਨੇ। ਤੇ ਵੇਖੋ ਕਰਾਂ ਆਪਾਂ ਕੁਲਵਿੰਦਰ ਨਾਲ ਥੋੜੀ ਕਰਾਉਂਦੇ ਗੱਲਬਾਤ। ਕੁਲਵਿੰਦਰਾ।
ਹਾਂਜੀ।
ਕੀ ਹਾਲ ਹੈ?
ਠੀਕ ਠਾਕ ਹੈ ਜੀ, ਵਧੀਆ।
ਤੇ ਢੋਲ ਹੋਰ ਫਿਰ ਬਣਾਤਾ ਇੱਕ, ਹੈਂ?
ਹਾਂਜੀ ਹਾਂਜੀ, ਕਰਤਾ ਤਿਆਰ ਜੀ।
ਤਿਆਰ ਕਰਤਾ?
ਕਰਤੀ।
ਤੇ ਅੱਗੇ ਨਾਲੋਂ ਆਹ ਲੰਮਾ ਕਰਤਾ ਕਿ ਜੁਗਾੜ ਜਾ?
ਇਹ ਅੱਗੇ ਨਾਲੋਂ 5 ਫੁੱਟ ਲੰਮਾ ਕਰਤਾ ਜੀ।
5 ਫੁੱਟ?
5 ਫੁੱਟ ਜੀ।
ਤੇ ਇਹ ਇੰਨੀ ਲੰਬਾਈ ਚ ਟੁੱਟਦਾ ਨਹੀਂ?
ਨਹੀਂ ਟੁੱਟਦਾ ਜੀ।
ਹੈਂ?
ਇਹ ਮੋਟੀ ਪਾਈਪ ਲਾਤੀ ਹੁਣ ਇਹਦੇ, ਸਵਾ ਸਵਾ ਵਾਲੀ ਪਾਈਪ ਲਾਤੀ। ਪਹਿਲਾਂ ਇੰਚੀ ਵਾਲੀ ਲੱਗੀ ਸੀ, ਹੁਣ ਸਵਾ ਵਾਲੀ ਪਾਈਪ ਲਾਤੀ।
ਅੱਛਾ, ਇਹ ਮੋਟੀ ਪਾਈਪ ਲਾਈ ਆ ਉਹਦੇ ਨਾਲ।
ਮੋਟੀ ਪਾਈਪ ਲਾਤੀ ਜੀ ਹੁਣ।
ਤੇ ਆਹ ਸਪਰਿੰਗ ਜੇ ਮੰਨ ਕੇ ਚੱਲ ਵੀ
ਇਹ ਜੇ ਕੋਈ ਮੰਨ ਲਾ ਵੀ ਕੋਈ ਖੰਭਾ ਖੁੰਭਾ ਆਉਂਦਾ, ਮੰਨ ਲਾ ਵੀ ਇਕੱਠਾ ਹੋ ਜਾਂਦਾ, ਟੁੱਟਦਾ ਨਹੀਂ। ਮੰਨ ਲਾ ਵੀ ਕੋਈ ਵੀ ਚੀਜ਼ ਚੜ ਕੇ।
ਟੁੱਟਦਾ ਨਹੀਂ, ਇਕੱਠਾ ਹੋ ਜਾਊਗਾ।
ਇਕੱਠਾ ਹੋ ਜਾਂਦਾ, ਹਾਂ।
ਤੇ ਇਹਦੇ ਪਾਈਪਾਂ ਤੂੰ ਲੋਹੇ ਵਾਲੀਆਂ ਲਾਏਂਗਾ ਕਿ ਉਹੀ ਲਾਏਂਗਾ ਮੰਨ ਕੇ ਚੱਲ?
ਵਾਲੀ ਪਾਈਪ ਆ ਲਿਆਂਦੀ ਪਈ ਆ।
ਪਲਾਸਟਿਕ ਵਾਲੀ। ਇਹ ਪਾਈਪ ਦਾ ਮੰਨ ਕੇ ਚੱਲ, ਇਹ ਪਾਈਪ ਦਾ ਐ ਫਾਇਦਾ ਵੀ ਜਰ ਜੁਰ ਨਹੀਂ ਆਉਂਦੀ ਇਹ ਚ ਨਾ।
ਨਹੀਂ ਆਉਂਦੀ।
ਹੈਂ?
ਤੁਹਾਨੂੰ ਨਿਊਜ਼ਲਾਂ ਵੀ ਦਿਖਾਉਣਾ।
ਨਹੀਂ, ਨੋਜ਼ਲਾਂ ਬੰਦ ਹੋ ਜਾਂਦੀਆਂ ਜਰ ਆ ਕੇ ਦੂਜੀ ਪਾਈਪ 'ਚ। ਨਿਊਜ਼ਲਾਂ ਕਿਹੜੀਆਂ? ਨਿਊਜ਼ਲਾਂ ਵੀ ਹੋਰ ਲਾਈਆਂ?
ਨਿਊਜ਼ਲਾਂ ਵੀ ਹੋਰ ਲਾਈਆਂ।
ਪਹਿਲਾਂ ਵਾਲੇ ਢੋਲ ਨੂੰ?
ਪਹਿਲਾਂ ਵਾਲੇ ਢੋਲ ਨਾਲੋਂ। ਆਹ ਨਿਊਜ਼ਲਾਂ ਜੀ।
ਹਾਂ।
ਇਦਾਂ ਕਰਕੇ
ਠੀਕ ਹੈ। ਤੇ ਆਹ ਚੀਜ਼ ਕਾਹਦੇ ਵਾਸਤੇ, ਬੰਦ ਕਰਨ
ਇਹ ਜੇ ਬੰਦ ਕਰਨ ਵਾਸਤੇ ਚੀਜ਼ ਨੂੰ, ਜਦੋਂ ਛਿੱਟਾ ਡਿੱਗਦਾ, ਆਟੋਮੈਟਿਕ ਬੰਦ ਹੋ ਜਾਂਦੀ ਹੈ ਇਹ ਚੀਜ਼।
ਅੱਛਾ, ਆਪੇ ਬੰਦ ਹੋ ਜਾਂਦੀ ਹੈ।
ਬੰਦ ਹੋ ਜਾਂਦੀ ਹੈ ਆਟੋਮੈਟਿਕ।
ਠੀਕ ਆ।
ਫਿਰ ਛਿੱਟਾ ਨਹੀਂ ਆਹ ਚੀਜ਼ ਖੁੱਲ ਜਾਂਦੀ ਹੈ।
ਜੇ ਸਾਫ਼ ਸੂਫ ਕਰਨੀ ਹੋਵੇ, ਮੂਹਰੋਂ ਖੁੱਲ ਜਾਂਦੀ ਹੈ। ਬਸ ਆਹੀ ਚੀਜ਼ ਹੈ ਇਹ 'ਚ?
ਆਹੀ ਚੀਜ਼ ਹੈ।
ਹੋਰ ਕੁਝ ਨਹੀਂ?
ਨਹੀਂ ਨਹੀਂ। ਜੇ ਕਿਸੇ ਨੇ ਮੰਨ ਲਾ ਵੀ ਇਕੱਲਾ, ਪਹਿਲਾਂ ਆਪਾਂ ਜਿਹੜੀ ਵੀਡੀਓ ਪਾਈ ਸੀ, ਉਹ ਤੇ ਮੰਨ ਲਾ ਵੀ ਬਹੁਤ ਫੋਨ ਆਏ, ਮੰਨ ਲਾ ਵੀ ਕਹਿੰਦੇ ਵੀ ਇਕੱਲਾ ਬੂਮ ਚਾਹੀਦਾ ਸਾਨੂੰ।
ਹਾਂ। ਅੱਛਾ।
ਵੀ ਇਕੱਲਾ ਬੂਮ ਵੀ ਤਿਆਰ ਕਰਕੇ ਦੇ ਦਾਂਗੇ, ਮੰਨ ਲਾ ਵੀ ਜਦੋਂ ਮੰਨ ਲਾ ਵੀ ਜੇ ਕਿਸੇ ਨੂੰ ਲੋੜ ਹੋਵੇ ਫੋਨ ਕਰ ਲੇ, ਹਨਾ?
ਹਾਂ।
ਆਪਾਂ ਨਾਲ ਦੀ ਨਾਲ ਤਿਆਰ ਕਰਕੇ ਦੇ ਦਾਂਗੇ।
ਕੱਲਾ ਬੂਮ ਵੀ?
ਹਾਂਜੀ।
ਤੇ ਇੱਧਰ ਦੱਸ ਫਿਰ ਇਹਦਾ ਜੁਗਾੜ ਜੂੜ ਕਿਵੇਂ ਕੁਛ ਆ? ਪੰਪ ਕਿਹੜੀ ਕੰਪਨੀ ਦਾ? ਕਿਹੜੀ ਕੰਪਨੀ ਦਾ ਕਾਮਯਾਬ ਹੈ ਤੇ ਪੰਪ?
ਇਹ ਤਾਂ ਦੇਖੋ ਦੇਖਾ ਜੀ, ਜੋ ਮਰਜ਼ੀ ਕਿਸਾਨ ਦੀ ਡਿਮਾਂਡ ਹੈ ਜੀ। ਇਹ ਤਾਂ ਮੰਨ ਲਾ ਵੀ ਹੁਣ ਕਿਸਾਨ ਦਾ ਲੱਗਿਆ ਹੋਇਆ।
ਹਾਂ।
ਆਪਾਂ ਤਾਂ ਵੱਧ ਕਿਸਾਨ ਦੇ ਹੀ ਹਾਂ, ਪਹਿਲਾਂ ਵਾਲਾ ਵੀ ਆਪਾਂ ਵੀਡੀਓ ਪਾਈ ਸੀ, ਉਹ ਤੇ ਵੀ ਕਿਸਾਨ ਦੇ ਲੱਗਿਆ ਸੀਗਾ।
ਇਹ ਕਿਸਾਨ ਦਾ ਹੀ ਲੱਗਿਆ ਮੰਨ। ਹਾਂ।
ਬਿੱਟੋ ਦਾ ਵੀ ਲਾ ਦਿੰਦੇ ਆ ਜੀ, ਬਿੱਟੋ ਦਾ ਜੇ ਕਹੇ ਕੋਈ।
ਅੱਛਾ।
ਉਹ ਵੀ ਲਾ ਦਈਦਾ।
ਤੇ ਜਿਹੜੇ ਪਹਿਲਾਂ ਪੰਪ ਸੀਗੇ ਯਾਰ ਹਨਾ, ਉਹਦੇ ਇੱਥੇ ਜੇ ਬੋਕੀਆਂ ਜਿਹੀਆਂ ਨਹੀਂ ਹੁੰਦੀਆਂ ਸੀਗੀਆਂ?
ਉਹ ਇਹਦੇ ਵੀ ਹੈਗੇ ਆ ਜੀ, ਅੰਦਰ ਥੱਲੇ ਝਾਕ ਕੇ ਦੇਖੋ, ਹੈਗੀਆਂ ਨੇ।
ਇੱਥੇ ਹੈਗੀਆਂ ਹਨਾ?
ਹੈਗੀਆਂ, ਹੈਗੀਆਂ।
ਇਹ ਯਾਰ ਥੋੜੇ ਚਿਰ ਬਾਅਦ ਲੀਕ ਹੋ ਜਾਂਦੀਆਂ, ਇਹ ਤਾਂ ਨਹੀਂ ਹੁੰਦੀਆਂ?
ਇਹ ਨਹੀਂ ਲੀਕ ਹੁੰਦੀਆਂ।
ਕਈ ਵਾਰੀ ਨਾ ਇਹ ਵੱਢੀਆਂ ਜਾਂਦੀਆਂ।
ਹਾਂਜੀ ਹਾਂਜੀ।
ਤੇ ਪੰਜ ਚਾਰ ਸਪਰੇਆਂ ਕਰਕੇ ਇੱਥੋਂ ਨਾ ਪਾਣੀ ਪਾਣੀ ਸਿੱਟੀ ਜਾਂਦਾ ਹੈ।
ਇਹਦੀ ਕੋਈ ਕੰਪਲੇਂਟ ਨਹੀਂ ਆਉਂਦੀ।
ਅੱਛਾ।
ਹਾਂ।
ਠੀਕ ਆ। ਤੇ ਆਹ ਢੋਲ ਦਾ ਵੀ ਫਰਕ ਹੁੰਦਾ ਹੈ ਰਬੜ ਦਾ ਕਿ?
ਰਬੜ ਦਾ ਵੀ ਫਰਕ ਹੁੰਦਾ। ਇਹ ਤਿੰਨ ਪਲਾਈ ਢੋਲ ਹੈ ਜੀ।
ਅੱਛਾ, ਤਿੰਨ ਪਲਾਈ ਹੈ ਇਹ। ਪੂਰਾ ਵਧੀਆ ਲਾਉਣਾ ਮੰਨ।
ਪੂਰਾ ਵਧੀਆ ਜੀ, ਪੂਰਾ।
ਠੀਕ ਆ।
ਸਾਲ ਦੀ ਗਾਰੰਟੀ ਹੈ, ਜੇ ਕੋਈ ਟੁੱਟ ਭੱਜ ਆਉਂਦੀ ਹੈ ਕੋਈ ਵੀ, ਜੇ ਮੰਨ ਲਾ ਵੀ ਲੀਕ ਹੁੰਦੀ ਹੈ ਨਾ, ਜੋੜ ਲੀਕ ਹੋ ਜਾਂਦਾ, ਤਾਂ ਨਾਲ ਦੀ ਨਾਲ ਬਦਲ ਕੇ ਦਿੱਤਾ ਜਾਂਦਾ।
ਅੱਛਾ, ਸਾਲ ਦੀ ਗਾਰੰਟੀ ਆ।
ਠੀਕ ਆ। ਤੇ ਇਹਦੇ ਵਿੱਚ ਹੋਰ ਖੂਬੀਆਂ ਕੋਈ?
ਹੋਰ ਆ, ਜੇ ਕੋਈ ਬੂਮ ਵਿੰਗਾ ਜਾਂ ਟੇਢਾ ਹੁੰਦਾ, ਆਪਣੀ ਗਾਰੰਟੀ ਹੈ ਇਹ। ਬਸ ਕਾਸੇ 'ਚ ਲਾਵੇ ਨਾ ਬੰਦਾ ਵੀ।
ਹਾਂ, ਮੰਨ ਕੇ ਚੱਲ ਕੋਈ ਖੰਭੇ 'ਚ ਨਾ ਲੱਗੇ।
ਹਾਂ, ਵੀ ਉਹ ਤਾਂ ਨਾ ਲਾਵੇ, ਜੇ ਕੋਈ ਜੋੜ ਪੱਟਿਆ ਜਾਵੇ ਜਾਂ ਕੁਝ ਹੋਰ ਹੋਵੇ, ਆਪਾਂ ਜ਼ਿੰਮੇਦਾਰ ਬੈਠੇ।
ਮੰਨ ਕੇ ਚੱਲ ਉਹ ਤਾਂ ਪਤਾ ਹੀ ਲੱਗ ਜੂਗਾ ਜੇ ਕਾਸੇ ਤੇ ਲਾਊਗਾ, ਵਿੰਗਾ ਹੋ ਜਾਂਦਾ ਯਾਰ, ਹਨਾ? ਜਿਵੇਂ ਹੁਣ ਜੇ ਐਂ ਲੱਗੂਗਾ, ਤੁਰਿਆ ਜਾਂਦਾ, ਫਿਰ ਤਾਂ ਇਹ ਇਕੱਠੇ ਹੀ ਹੋ ਜੂਗਾ।
ਇਹ ਐਸ ਲੋਟ ਲੱਗੂਗਾ ਜੀ।
ਫਿਰ ਤਾਂ ਇਕੱਠੇ ਹੀ ਹੋ ਜੂਗਾ।
ਲੋਟ ਤੇ ਇਹ ਇਕੱਠੇ ਹੀ ਹੋ ਜੂਗਾ।
ਬੈਕ ਲੱਗ ਗਿਆ ਉਹ ਮਾੜਾ ਹੈ।
ਲੱਗ ਗਿਆ ਉਹ ਮਾੜਾ ਜੀ, ਉਹ ਫਿਰ ਟੁੱਟੂ ਟੁੱਟੂਗਾ ਜੀ।
ਉਦੋਂ ਵਿੰਗਾ ਹੋਊਗਾ।
ਉਦੋਂ ਵਿੰਗਾ ਹੋਊਗਾ।
ਠੀਕ ਆ। ਤੇ ਆਹ ਜੁਗਾੜ ਲਾਤਾ ਤੈਂ, ਮੰਨ ਕੇ ਚੱਲ ਉਹ ਧਰਨ ਨੂੰ।
ਜੇ ਕੋਈ ਹੁਣ ਮੰਨ ਲਾ ਸਪਰੇਅ ਸਪਰੂ ਵਾਲਾ ਡੱਬਾ ਡੁੱਬਾ।
ਹਾਂ, ਜੋ ਕੋਈ ਢੋਲੀ ਧਰਨੀ ਆ ਜਾਂ ਕੋਈ ਲੀਟਰ ਧਰਨੇ ਆ, ਹਨਾ?
ਵਿੱਚ ਰੱਖਿਆ।
ਉਹ ਵਿੱਚ ਰੱਖਿਆ ਜਾਂਦਾ।
ਹਾਂ।
ਠੀਕ ਆ। ਤੇ
ਮੰਨ ਲਾ ਵੀ ਕਿਸਾਨ ਕਹਿੰਦੇ, ਉਹਨਾਂ ਦੀ ਡਿਮਾਂਡ ਨਾਲ ਸਾਰਾ ਕੁਝ ਲਾਉਣਾ ਪੈਂਦਾ ਜੀ।
ਠੀਕ ਆ।
ਠੀਕ ਹੈ ਜੀ।
ਸਾਰਾ ਕੁਝ ਲਾ ਕੇ ਮੰਨ ਕੇ ਚੱਲ ਐਂ ਤਿਆਰ ਕਰਕੇ ਦਿੰਦੇ।
ਕਰਕੇ ਦਿੰਦੇ।
ਜੇ ਅਗਲਾ ਆਖੇ ਮੈਂ ਸਮਾਨ ਲਿਆ ਦੂੰਗਾ, ਮੇਰਾ ਤਿਆਰ ਕਰ ਦਿਓ।
ਸਮਾਨ ਵੀ ਲਿਆ ਸਕਦਾ ਜੀ ਅਗਲਾ।
ਠੀਕ ਆ।
ਹਾਂ।
ਤੇ ਫਿਰ ਉਹਦੀ ਮੰਨ ਕੇ ਚੱਲ
ਆਪਾਂ ਪਹਿਲਾਂ ਵਾਲੀ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਲੇਬਰ ਉਹਦੀ 10,000 ਰੁਪਏ ਬਣਦੀ ਹੈ ਜੀ ਢੋਲ ਦੀ ਸਾਰੀ। ਹਾਂ। ਬੂਮ ਬਾਮ ਲਾ ਕੇ ਜੀ ਸਾਰਾ ਜੁਗਾੜ।
ਸਾਰਾ ਤਿਆਰ ਕਰਕੇ, ਰੰਗ ਰੁੰਗ ਕਰਕੇ ਸਾਰਾ, ਬਹੁਤ ਮਿਹਨਤ ਹੋ ਜਾਂਦੀ ਹੈ।
ਮਿਹਨਤ, ਹਾਂਜੀ, 10,000 ਰੁਪਏ।
ਬਾਕੀ ਦੋ ਤਿੰਨ ਮੁੰਡੇ ਆ ਤੇਰੇ ਕੋਲੇ, ਇਹ ਕੁਝ ਹੀ ਨਹੀਂ ਉਹ ਹੁੰਦਾ।
ਆਹ ਮੁੰਡਾ ਰੱਖਿਆ ਜੀ ਨਵਾਂ।
10,000 ਚ ਤਾਂ ਕੋਈ ਮੰਨ ਕੇ ਚੱਲ ਉਹ ਅੱਛਾ, ਠੀਕ ਹੈ ਜੀ।
ਮੁੰਡਾ ਜੀ, ਆਹ ਪੇਂਟਰ ਆਪਣਾ ਬੈਠਾ। ਹਾਂਜੀ।
ਠੀਕ ਹੈ। ਤੇ ਆਪਣੀ ਲੋਕੇਸ਼ਨ?
ਲੋਕੇਸ਼ਨ ਪਿੰਡ ਮਿਰਜਾਣਾ ਜੀ। ਲਹਿਰੀ ਵਾਲੇ ਰੋਡ ਤੋਂ 5 ਕਿਲੋਮੀਟਰ ਦੂਰ ਪੈਂਦਾ ਜੀ।
ਟੋਬੇ ਦੇ ਕੋਲੇ।
ਟੋਬੇ ਦੇ ਕੋਲੇ ਜੀ।
ਹਨਾ? ਆਹ ਟੋਬੇ ਦੇ ਕੋਲੇ ਦੁਕਾਨ ਆਪਣੀ।
ਰੋਡ ਆਉਂਦਾ ਸਾਰਾ।
ਹਾਂ, ਪਹਿਲਾ ਅੱਡਾ ਜੇ ਆਪਾਂ ਲਹਿਰੀ ਕਨੀ ਆਏ, ਪਹਿਲੇ ਅੱਡੇ ਉੱਤਰ ਠੀਕ ਆ।
ਪਹਿਲੇ ਅੱਡੇ ਤੇ ਆਪਣੀ ਦੁਕਾਨ ਹੈ ਜੀ।
ਤੇ ਇਹਦੇ ਮੰਨ ਕੇ ਚੱਲ ਕਿੰਨਾ ਖਰਚਾ ਆ ਜਾਂਦਾ ਸਾਰਾ ਢੋਲ ਤੇ ਆਪਾਂ?
ਇਹਦੇ ਬੂਮ ਸਮੇਤ ਜੀ ਸਾਰਾ ਜਮਾ A to Z 50,000 ਰੁਪਏ ਖਰਚਾ ਆ ਜਾਂਦਾ ਜੀ।
50,000। ਜੇ ਅਗਲਾ ਆਖੇ ਥੋੜਾ ਜਿਹਾ ਉਹ ਕਰਨਾ ਯਾਰ, ਬਾਹਲਾ ਭਾਰੀ ਨਹੀਂ ਬਣਾਉਣਾ।
ਫਿਰ ਘੱਟ ਲੱਗ ਜਾਂਦਾ ਜੀ, ਲੋਹਾ ਘੱਟ ਲੱਗ ਜਾਂਦਾ ਉਹ ਜਿਹਾ।
ਹਾਂ, ਵਜਨ ਦੇ ਹਿਸਾਬ ਨਾਲ ਹੀ ਹੈ ਤਾਂ, ਹਨਾ?
ਨਾਲ ਫਿਰ ਹੋ ਜਾਂਦਾ ਜੀ।
ਠੀਕ ਆ।
ਠੀਕ ਹੈ ਜੀ।
ਤੇ ਆਪਣਾ ਨੰਬਰ ਬੋਲ ਦਿਓ।
ਨੰਬਰ ਹੈਗਾ 77176 ਜੀ, 700 ਪੂਰਾ 38 ਜੀ।
ਠੀਕ ਆ। ਜੇ ਕਿਸੇ ਭਰਾ ਨੇ ਬਣਾਉਣਾ ਹੋਵੇ ਤੇ ਮੰਨ ਕੇ ਚੱਲ ਅੱਜ ਫੋਨ ਕਰਦੇ, ਸਾਈ ਫੜਾ ਦੇ ਕਿ ਨਹੀਂ?
ਹਾਂ, 5000 ਰੁਪਏ ਗੂਗਲ ਪੇ ਕਰ ਦੇਣ ਜੀ।
ਹਾਂ।
2 ਦਿਨਾਂ ਚ ਮਿਲ ਜੂਗਾ ਜੀ।
ਠੀਕ ਆ। ਬਾਕੀ ਆਏਂ ਆ ਨਾ, ਜੇ ਹੁਣ ਕੱਲਾ ਤੂੰ 5000 ਆਨਾ।
ਹਾਂਜੀ।
ਤੇ ਬਾਕੀ ਸਮਾਨ ਫਿਰ ਕਿ ਆਪਦੇ ਕੋਲੋਂ?
ਮੈਂ ਆਪਦੇ ਕੋਲੋਂ ਲਿਆਉਂਗਾ ਜੀ ਸਾਰਾ।
ਸਾਰਾ ਕੁਝ?
ਹਾਂ, ਬਸ ਕੱਲਾ ਬੰਦਾ ਸਾਈ ਪਾ ਦੇ 5000 ਰੁਪਏ ਜੀ।
ਘੱਟੋ ਘੱਟ 5-10 ਹਜ਼ਾਰ ਤਾਂ ਹੋਵੇ, ਹਾਂ।
ਹਾਂ, ਹਨਾ? 5000 ਰੁਪਏ ਬੰਦਾ ਫਿਰ ਉਸ ਹਿਸਾਬ ਨਾਲ ਖੜ ਜਾਂਦਾ, ਕਈ ਵਾਰੀ ਬਾਅਦ ਚ ਨਾ ਬੰਦਾ ਮੁੱਕਰ ਜਾਂਦਾ ਜੀ।
ਹਾਂ, ਸਹੀ ਗੱਲ ਹੈ।
ਪੈਸੇ ਨਾ ਦਿੱਤੇ ਹੋਣ, ਫਿਰ ਅਗਲਾ ਆਖ ਦਿੰਦਾ ਜੀ ਆਏਂ ਆਏਂ ਆ, ਫਿਰ ਸੌ ਗੱਲਾਂ ਜਿਹੀਆਂ ਹੋ ਜਾਂਦੀਆਂ।
ਸਹੀ ਗੱਲ ਹੈ। ਬਾਕੀ ਯਾਰ ਜਿਹੜੇ ਨੇ ਬਣਵਾਉਣਾ ਕੋਲੇ ਆ ਕੇ ਬਹਿ ਕੇ ਬਣਾ ਲੇ।
ਹਾਂ, ਹਨਾ? ਕੋਲੇ ਕੋਈ ਆਪਾਂ ਨੂੰ ਹਾਂਜੀ, ਹਾਂਜੀ।
ਐਨੀ ਗਾਰੰਟੀ ਹੈ ਤੇਰੀ। ਤੇ ਬਹੁਤ ਬਣਾਤੇ ਯਾਰ, ਪਹਿਲਾਂ ਆਪਾਂ ਦੇਖ ਪਹਿਲਾਂ ਹੀ ਵੀਡੀਓ ਪਾਈ ਆ, ਆਪਣੇ ਪਿੰਡ 'ਚ ਹੀ ਬਣ ਗਏ ਹੋਣਗੇ 10-12 ਤਾਂ।
ਮੌਜ ਨਾਲ ਬਣ ਗਏ ਜੀ ਆਪਣੇ ਪਿੰਡ।
ਹਾਂ।
ਹੁਣ ਹੋਰ ਪਿੰਡ ਦੇ ਆ ਰਹੇ, ਉਹ ਵੀ
ਅੱਛਾ, ਹੋਰ ਕੈ ਕੁ ਸਾਈਆਂ ਆ ਰਹੀਆਂ?
ਚਾਰ ਪੰਜ ਸਾਈਆਂ।
ਜੇ ਅਗਲਾ ਆਖੇ ਮੈਨੂੰ 5-4 ਦਿਨਾਂ 'ਚ ਤਿਆਰ ਕਰ ਦਿਓ ਫੇਰ?
ਕਰ ਦਾਂਗੇ।
ਹੋ ਜੂਗਾ?
ਹਾਂਜੀ।
ਤੇ ਉਹੋ ਜਿਹੇ ਚੱਲ ਬੰਦ ਮੁੰਡੇ ਹੋਰ।
ਹੈਗੇ ਆ ਜੀ, ਆਪਣਾ ਕੰਮ ਵਾਲਾ ਹੈਗਾ ਆਪਣੇ।
ਸੱਦ ਲੇਗਾ?
ਹੋਰ ਹੈਗੇ ਜੀ।
ਠੀਕ ਹੈ।
ਕੰਮ ਵਾਲੇ ਦਾ ਕੋਈ ਚੱਕਰ ਨਹੀਂ ਹੈਗਾ।
ਲੈ ਭਰਾ ਮੇਰੋ, ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਤੇ ਜੇ ਆ 500 ਵਾਲਾ ਲੀਟਰ, 500 ਲੀਟਰ ਹੈ ਨਾ, ਇਹ 3 ਕਿੱਲਿਆਂ 'ਚ ਪੈ ਜਾਂਦਾ?
3 ਕਿੱਲਿਆਂ 'ਚ ਪੈਂਦਾ ਪੂਰਾ ਜੀ।
ਤੇ ਜੇ ਵੱਡਾ ਧਰਾਉਣਾ ਹੋਵੇ ਅਗਲੇ, ਵੱਡਾ ਵੀ ਹੋ ਜੂਗਾ?
ਵੱਡਾ ਵੀ ਹੋ ਉਹ ਤਾਂ ਆਪਦੀ ਡਿਮਾਂਡ ਹੈ ਜੀ। ਵੈਸੇ ਟਰੈਕਟਰ ਤੇ 500 ਲੀਟਰ ਵਾਲੀ ਵਧੀਆ ਚੱਕਦਾ।
ਹਾਂ।
ਨਹੀਂ ਤਾਂ ਫਿਰ ਮੈਂ ਅੱਗੋਂ ਮੂੰਹ ਚੱਕੀ ਜਾਂਦਾ, ਉਹਦਾ ਕੋਈ ਫਾਇਦਾ ਨਹੀਂ।
ਜੇ ਹਿੱਸਾ ਲਵਾ ਲਿਆ ਅਗਲਾ।
ਹਿੱਸਾ ਵੀ ਲਾ ਦਿੰਦਾ।
ਗੱਲ ਹੀ ਬਣ ਜੇ ਫਿਰ ਤਾਂ ਨਾ। ਮਗਰ ਮਗਰ ਹਾਂ, ਉਹੀ ਲੀਹੇ 'ਚ ਤੁਰਿਆ ਆਉਂਦਾ ਫਿਰ ਤਾਂ।
ਟੈਂਕੀ, ਲੰਮੀ ਟੈਂਕੀ ਆ ਜਾਂਦੀ। ਉਹੀ ਲੀਹਾ, ਉਹੀ ਲੀਹਾ।
ਟਰੈਕਟਰ ਵਾਲੇ ਲੀਹੇ 'ਚ ਹੀ।
ਹਾਂ, ਵੈਸੇ ਇਹ ਵੱਧ ਕਾਮਯਾਬ ਆ ਜੀ ਥੋੜ੍ਹਾ।
ਹਾਂ, ਲੈ ਭਰਾ ਮੇਰੋ, ਬਹੁਤ ਵਧੀਆ ਢੋਲ ਬਣਾਉਂਦਾ ਭਰਾ। ਤੇ ਬਾਈ ਦਾ ਨੰਬਰ ਤੁਹਾਡੇ ਕੋਲੇ ਆ ਗਿਆ, ਬਾਈ ਨੂੰ ਫੋਨ ਲਾ ਲਿਓ ਜੇ ਤੁਸੀਂ ਸਪਰੇਅ ਕਰਵਾਉਣ ਵਾਸਤੇ ਢੋਲ ਢੂਲ ਤਿਆਰ ਕਰਵਾਉਣਾ ਹੈ ਤੇ ਬਾਈ ਦਾ ਨੰਬਰ ਤੁਹਾਨੂੰ।
ਪਹਿਲਾਂ ਆਪਾਂ ਵੀਡੀਓ ਤੇ ਪਾਇਆ ਸੀ 60 ਫੁੱਟ ਥਾਂ ਲੈ ਕੇ ਜਾਂਦਾ ਨਾ।
ਹਾਂ।
ਹੁਣ ਇਹ ਉਸ ਤੋਂ ਵੀ 5 ਫੁੱਟ ਥਾਂ ਵੱਧ ਲੈ ਕੇ ਜਾਊ।
ਅੱਛਾ।
ਹਾਂ।
ਇਹ 65 ਫੁੱਟ ਲਿਆਊ ਹੁਣ।
ਹਾਂ, ਇਹਦੀ ਲੰਬਾਈ ਮਾੜੀ ਚੈੱਕ ਕਰਾ ਦਿਓ।
ਹਾਂ, ਲੰਬਾਈ ਦੇਖੋ ਇੱਥੋਂ ਲੈ ਕੇ। ਅੱਛਾ, ਇਹ ਵਧਾ ਤਾ 5 ਫੁੱਟ। ਆਹ ਦੇਖੋ ਭਰਾ ਮੇਰਾ, ਇੱਥੋਂ ਲੈ ਕੇ ਉਹ ਉੱਥੋਂ ਤੱਕ ਪਿਆ, 5 ਫੁੱਟ ਹੋਰ ਵਧਾਤਾ ਇਹ। ਤੇ ਪੂਰੀ ਘੈਂਟ ਚੀਜ਼ ਬਣਾਉਂਦਾ ਯਾਰ, ਗਰੰਟੀਦਾਰ, ਸਾਲ ਦੀ ਕਹਿੰਦਾ ਗਰੰਟੀ ਹੈ, ਹਨਾ ਕੁਲਵਿੰਦਰ?
ਹਾਂਜੀ, ਸਾਲ ਦੀ ਗਾਰੰਟੀ ਹੈ। ਬਾਕੀ ਜਿਹੜਾ ਲੋਹਾ ਲੱਗਿਆ ਸਾਰਾ ਟਾਟਾ ਦਾ ਲੋਹਾ ਲਾਇਆ ਜੀ।
ਟਾਟਾ ਦਾ ਲਾਇਆ।
ਟਾਟਾ ਦਾ ਲਾਇਆ, ਬੇਫਾਲਤੂ ਲੋਹਾ ਨਹੀਂ ਲਾਇਆ ਜੀ।
ਸਹੀ ਗੱਲ ਹੈ। ਤੇ ਲੈ ਭਰਾ ਮੇਰੇ, ਬਾਈ ਨੂੰ ਸੰਪਰਕ ਕਰਿਓ ਤੇ ਪਹਿਲਾਂ ਵਾਲੀ ਵੀਡੀਓ ਨੂੰ ਪਿਆਰ ਜ਼ਰੂਰ ਦਿਓ। ਤੇ ਆਹ ਬਾਈ ਦਾ ਨੰਬਰ ਹੈ ਕੁਲਵਿੰਦਰ ਸਿੰਘ, 77176 70038, ਆਹ ਬਾਈ ਦਾ ਨੰਬਰ ਆ ਤੇ ਛੱਪੜ ਦੇ ਕੋਲ ਦੁਕਾਨ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਓਕੇ ਭਰਾ, ਧੰਨਵਾਦ, ਜਿਉਂਦੇ ਵਸਦੇ।